ਲੰਗਰ ਦੀ ਤਿਆਰੀ, ਕੱਲ੍ਹ ਨੂੰ ਅਮਰੀਕ ਸਿੰਘ ਰੋਡ ਤੇ ਲੰਗਰ ਲੱਗ ਰਿਹਾ ਹੈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਲੰਗਰ ਦੀ ਤਿਆਰੀ ਹੈ ਜਿਹੜੀ ਉਹ ਅੱਜ ਤੋਂ ਹੀ ਸ਼ੁਰੂ ਕਰ ਦਿੱਤੀ ਗਈ ਹੈ। ਇਹ ਹੈ ਗਾਜਰਾਂ, ਗਾਜਰਾਂ ਦਾ ਅਚਾਰ ਨਾਲ ਮਿਲੂਗਾ। ਇਹ ਤਿਆਰੀ ਹੈ ਜਿਹੜੀ ਇਹ ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਇਹ ਸੰਜੇ ਜਿੰਦਲ ਬੋਬੀ ਜੀ ਹੈ, ਦੋ ਸ਼ਬਦ ਇਹਨਾਂ ਤੋਂ ਪੁੱਛ ਰਹੇ ਹਾਂ ਕੀ ਕਹਿਣਾ ਕੱਲ੍ਹ ਦੇ ਲੰਗਰ ਬਾਰੇ। ਹਾਂਜੀ ਬੋਬੀ ਜੀ।
ਜਿਹੜੇ ਵੀ ਤੁਹਾਡੇ ਫੇਸਬੁੱਕ ਤੇ ਦੇਖਣ ਵਾਲੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮਕਰ ਸੰਕ੍ਰਾਂਤੀ ਦੇ ਮੌਕੇ ਤੇ ਕੱਲ੍ਹ ਨੂੰ ਲੰਗਰ ਲਾਇਆ ਜਾ ਰਿਹਾ ਹੈ, ਉਹ ਜ਼ਰੂਰ ਆ ਕੇ ਲੰਗਰ ਦੇ ਵਿੱਚ ਪ੍ਰਸ਼ਾਦ ਛਕਣ, ਜਿਹਦੇ 'ਚ ਦਾਲ ਮੱਖਣੀ ਦਾ ਪ੍ਰਸ਼ਾਦ, ਖੀਰ, ਮਿੱਸੀ, ਸਿੰਪਲ ਨਾਨ, ਲੱਛਾ ਪਰਾਂਠਾ, ਵਧੀਆ ਮਿਕਸ ਅਚਾਰ ਤੁਹਾਡੇ ਵਾਸਤੇ ਤਿਆਰ ਕੀਤਾ ਜਾ ਰਿਹਾ ਹੈ। ਜਿਹੜਾ ਵੀ ਮੇਰਾ ਵੀਰ ਆਵਾਜ਼ ਸੁਣ ਰਿਹਾ ਹੈ, ਉਹ ਲੰਗਰ ਦੇ ਵਿੱਚ ਪ੍ਰਸ਼ਾਦ ਜ਼ਰੂਰ ਛਕ ਕੇ ਜਾਵੇ। ਜੈ ਸ਼੍ਰੀ ਰਾਮ।
ਇਹ ਸਨ ਸੰਜੇ ਜਿੰਦਲ ਬੋਬੀ, ਜਿਹੜੇ ਕਿ ਪ੍ਰਸ਼ਾਦ ਤਿਆਰ ਕਰ ਰਹੇ ਨੇ। ਇਹਨਾਂ ਨੇ ਦੱਸਿਆ ਕਿ ਕੱਲ੍ਹ ਦੇ ਲੰਗਰ ਬਾਰੇ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਪਹੁੰਚਣ ਤੇ ਲੰਗਰ ਛਕਣ।